ਸਰਕਾਰੀ ਪ੍ਰਾਇਮਰੀ ਸਕੂਲ ਚੱਕ ਕਲਾਲ ਵਿਖੇ ਮੈਗਾ ਪੀ ਟੀ ਐਮ ਅਤੇ ਸਾਲਾਨਾ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਚੱਕ ਕਲਾਲ ਦੇ ਵੱਖ-ਵੱਖ ਕਲਾਸਾਂ ਵਿੱਚੋਂ ਵਧੀਆ ਪੋਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਪਿੰਡ ਦੀ ਪੰਚਾਇਤ, ਸਕੂਲ ਮੈਨੇਜਮੈਂਟ ਅਤੇ ਹੋਰ ਪਤਵੰਤਿਆਂ ਵੱਲੋਂ ਸਨਮਾਨਿਤ ਕੀਤਾ ਗਿਆ। ਉੱਥੇ ਹੀ ਲੰਬੜਦਾਰ ਹੰਸਰਾਜ ਨੇ ਕਿਹਾ ਕਿ ਬੇਸ਼ੱਕ ਮਾਪਿਆਂ ਨੂੰ ਇੱਕ ਰੋਟੀ ਘੱਟ ਖਾ ਲੈਣੀ ਚਾਹੀਦੀ ਹੈ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੂੰ ਕਿਸੇ ਕਾਰਨ ਪੜ੍ਹਾਈ ਤੋਂ ਵਾਂਝਾ ਨਾ ਰਹਿਣਾ ਪਵੇ। ਉਨ੍ਹਾਂ ਸਮੂਹ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਬੱਚਿਆਂ ਦੀ ਸ਼ਾਨਦਾਰ ਉਪਲਬਧੀ ਲਈ ਹਾਰਦਿਕ ਵਧਾਈਆਂ ਦਿੱਤੀਆਂ। ਸਮਾਗਮ ਦੇ ਅੰਤ ਵਿੱਚ ਸਕੂਲ ਦੇ ਅਧਿਆਪਕ ਸ਼੍ਰੀਮਤੀ ਨਰਿੰਦਰ ਕੌਰ ਨੇ ਵੱਖ-ਵੱਖ ਕਲਾਸਾਂ ਵਿੱਚ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਵਧਾਈਆਂ ਦਿੰਦਿਆਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਪਿੰਡ ਚੱਕ ਕਲਾਲ ਤੋਂ ਨਵਰੰਗ ਚੈਨਲ ਲਈ ਮਨਵੀਰ ਗੁਣਾਚੌਰ ਦੀ ਵਿਸ਼ੇਸ਼ ਰਿਪੋਰਟ।
ਐਲੀਮੈਂਟਰੀ ਸਕੂਲ ਚੱਕ ਕਲਾਲ ਦੇ ਸਮੂਹ ਸਟਾਫ ਵੱਲੋਂ ਸਾਡੇ ਬੱਚਿਆਂ ਦਾ ਨਤੀਜਾ ਘੋਸ਼ਿਤ ਕੀਤਾ ਗਿਆ ਹੈ, ਜਿਸ ਵਿੱਚ ਬੱਚਿਆਂ ਨੇ ਬਹੁਤ ਹੀ ਸ਼ਾਨਦਾਰ ਨੰਬਰ ਲੈ ਕੇ ਪੋਜੀਸ਼ਨਾਂ ਹਾਸਲ ਕੀਤੀਆਂ ਹਨ। ਵਧਾਈ ਦੇ ਪਾਤਰ ਹਨ ਸਮੂਹ ਸਟਾਫ ਤੇ ਪਿੰਡ ਵਾਸੀ। ਤੇ ਅੱਜ ਇੱਕ ਹੋਰ ਮਨ ਨੂੰ ਬੜੀ ਖੁਸ਼ੀ ਹੋਈ ਕਿ ਨਵੋਦਿਆ ਦੇ ਵਿੱਚ ਮੇਰੇ ਪਿੰਡ ਦੀ ਬੇਟੀ ਨੇ ਦਾਖਲਾ ਲੈ ਕੇ ਸਾਡੇ ਪਿੰਡ ਦਾ ਨਾਂ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ। ਉਹ ਵਧਾਈ ਹਨ ਸਾਡੇ ਸਰ ਜਸਵੀਰ ਸਿੰਘ ਜੀ ਤੇ ਮੈਡਮ ਨਰਿੰਦਰ ਕੌਰ ਜੀ, ਜਿਨ੍ਹਾਂ ਨੇ ਸਾਡੇ ਪਿੰਡ ਦੇ ਬੱਚਿਆਂ ਨੂੰ ਵਧੀਆ ਸਿੱਖਿਆਵਾਂ ਦਿੱਤੀਆਂ ਤੇ ਪੜ੍ਹਨਾ ਸਿਖਾ ਲਿਆ ਤੇ ਉੱਠਣਾ ਬੈਠਣਾ ਸਿਖਾ ਲਿਆ। ਉਸ ਦੀ ਬਦੌਲਤ ਹੀ ਅੱਜ ਮੇਰੇ ਪਿੰਡ ਦੇ ਬੱਚੇ ਮੇਰੇ ਪਿੰਡ ਦਾ ਨਾਂ ਰੋਸ਼ਨ ਕਰ ਰਹੇ ਹਨ। ਸੋ ਅੱਜ ਜੋ ਫੰਕਸ਼ਨ ਪਿੰਡ ਦੇ ਇਸ ਕੀਤਾ ਗਿਆ ਸਕੂਲ ਦੇ ਵਿੱਚ, ਬਹੁਤ ਹੀ ਸ਼ਲਾਘਾਯੋਗ ਫੰਕਸ਼ਨ ਸੀ। ਮੈਂ ਧੰਨਵਾਦ ਕਰਦਾ ਹਾਂ।
ਵੀ ਦੇਖੋ, ਸਰਕਾਰ ਬਿਲਡਿੰਗਾਂ ਵਾਸਤੇ ਬਹੁਤ ਕੁਛ ਦਿੰਦੀ ਆ ਜੀ, ਪਰ ਕੁਛ ਜਿਹੜੀਆਂ ਊਣਤਾਈਆਂ ਛੱਡ ਦਿੰਦੀ ਆ। ਜਿਸ ਤਰ੍ਹਾਂ ਸਾਡੇ ਸਕੂਲ ਦੀ ਬਿਲਡਿੰਗ ਜਿਹੜੀ ਉਹ ਅਪਲਿਫਟ ਹੋ ਰਹੀ ਆ, ਥੋੜ੍ਹੀ ਗਰਾਊਂਡ ਲੈਵਲ ਤੋਂ ਤਿੰਨ ਚਾਰ ਫੁੱਟ ਉੱਪਰ ਚੱਕ ਚੱਕ ਹੋਏ ਹੋ ਰਹੀ ਆ, ਪਰ ਉਹ ਕੁਛ ਜਿਹੜੇ ਮੱਦ ਹੈਗੇ ਆ ਉਹਨਾਂ ਵਿੱਚ ਨਹੀਂ ਐਡ ਕੀਤੇ ਗਏ। ਜਿਸ ਤਰ੍ਹਾਂ ਹੁਣ ਉਹ ਪਲਾਸਟਰ ਵਾਸਤੇ ਜਾਂ ਚੱਕਣ ਵਾਸਤੇ ਜਾਂ ਲੋਹਾ ਬਿਜਲੀ ਵਾਸਤੇ ਤਾਂ ਪੈਸੇ ਦੇ ਦਿੰਦੇ ਆ, ਪਰ ਜਿਹੜੀਆਂ ਭਰਤੀਆਂ ਪੈਂਦੀਆਂ, ਜੋ ਤਿੰਨ ਤਿੰਨ ਚਾਰ ਚਾਰ ਫੁੱਟ ਬਿਲਡਿੰਗਾਂ ਚੱਕ ਹੁੰਦੀਆਂ, ਤਾਂ ਉੱਥੇ ਭਰਤੀਆਂ ਕਾਫੀ ਲੱਖਾਂ ਦੀਆਂ ਪੈ ਜਾਂਦੀਆਂ ਹੈਗੀਆਂ। ਅਤੇ ਮੈਂ ਸਰਕਾਰ ਨੂੰ ਇਸ ਮੀਡੀਆ ਰਾਹੀਂ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਕੋਈ ਇਸ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਜਾਵੇ ਵੀ ਜਿਹੜਾ ਇਹ ਵੀ ਜਿਹੜੀ ਮੱਦ ਵਿੱਚ ਇਨਕਲੂਡ ਕੀਤੀ ਜਾਵੇ, ਕਿਉਂਕਿ ਭਰਤੀ ਦਾ ਕੰਮ ਕਈ ਵਾਰੀ ਪਿੰਡ ਦੇ ਵਿੱਚ ਜਿਹੜੀਆਂ ਕਈ ਗੱਲਾਂ ਬਾਤਾਂ ਹੋ ਸਕਦੀਆਂ ਆ ਵੀ ਜਿਹਦੇ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਨੇਪਰੇ ਨਹੀਂ ਚਾੜ੍ਹ ਸਕਦੇ ਹੋ ਹੋ ਸਕਦੇ। ਇਸ ਕਰਕੇ ਪਲੀਜ਼ ਇਹ ਵੀ ਮੱਦ ਜਿਹੜੀ ਐਡ ਕੀਤੀ ਜਾਵੇ। ਅਤੇ ਬਾਕੀ ਲਾਸਟ ਦੇ ਵਿੱਚ ਮੈਂ ਨਵਰੰਗ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਾਡੇ ਭਾਜੀ ਹੋਣੀ, ਮਨਵੀਰ ਭਾਜੀ ਹੋਣੀ ਪਹੁੰਚੇ ਸਾਡੇ ਕੋਲ, ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਕਵਰ ਕੀਤਾ।